Trump ਦੇ ਵੱਲੋਂ ਇੱਕ ਹੋਰ ਵੱਡਾ ਝਟਕਾ ਦਿੱਤਾ ਗਿਆ। ਰਾਤੋਂ ਰਾਤ ਨਿਯਮਾਂ ਦੇ ਵਿੱਚ ਵੱਡਾ ਬਦਲਾਅ ਕੀਤਾ ਗਿਆ, ਤਾਂ ਹੁਣ ਇਸ ਦਾ ਅਸਰ ਭਾਰਤੀਆਂ ਦੇ ਉੱਤੇ ਵੀ ਹੋਵੇਗਾ। ਜੀ ਹਾਂ, ਹੁਣ ਨਿਯਮ ਜਿਹੜੇ ਆ ਬਦਲ ਦਿੱਤੇ ਨੇ। ਦਰਅਸਲ ਪ੍ਰਵਾਸੀ ਵਰਕਰ, ਉਹਨਾਂ ਦੇ ਵਰਕ ਪਰਮਿਟ ਐਕਸਟੈਂਸ਼ਨ ਆਟੋਮੈਟਿਕ ਨਹੀਂ ਹੋਵੇਗੀ। ਜੀ ਹਾਂ, ਟਰੰਪ ਨੇ ਰਾਤੋਂ ਰਾਤ ਪ੍ਰਵਾਸੀ ਵਰਕਰਾਂ ਸੰਬੰਧੀ ਨਿਯਮਾਂ ਦੇ ਵਿੱਚ ਬਦਲਾਅ ਕੀਤਾ ਹੈ, ਤਾਂ ਇਸ ਦਾ ਸਿੱਧਾ ਅਸਰ ਅਮਰੀਕਾ ਦੇ ਵਿੱਚ ਰਹਿਣ ਵਾਲੇ ਤੇ ਕੰਮ ਕਰਨ ਵਾਲੇ ਪ੍ਰਵਾਸੀ ਕਾਮਿਆਂ ਦੇ ਉੱਤੇ ਹੋਵੇਗਾ। ਤਾਂ ਇਸ ਆਦੇਸ਼ ਦੇ ਤਹਿਤ ਅਜਿਹੇ ਪ੍ਰਵਾਸੀਆਂ ਨੂੰ ਹੁਣ ਆਟੋਮੈਟਿਕ ਕੰਮ ਕਰਨ ਦਾ ਅਧਿਕਾਰ ਨਹੀਂ ਮਿਲੇਗਾ। ਇਸ ਦਾ ਮਤਲਬ ਹੈ ਕਿ ਵਿਦੇਸ਼ੀ ਕਾਮਿਆਂ ਨੂੰ ਹੁਣ ਆਪਣੇ ਰੋਜ਼ਗਾਰ ਕਾਰਡਾਂ ਦੇ ਵਿੱਚ ਆਟੋਮੈਟਿਕ ਐਕਸਟੈਂਸ਼ਨ ਨਹੀਂ ਮਿਲੇਗੀ। ਤਾਂ ਇਸ ਨਾਲ ਐਚ ਵਨ ਬੀ ਵੀਜ਼ਾ ਰੱਖਣ ਵਾਲੇ ਜੀਵਨ ਸਾਥੀ, ਆਪਣੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਅਮਰੀਕਾ ਵਿੱਚ ਕੰਮ ਕਰਨ ਵਾਲੇ ਵਿਦਿਆਰਥੀਆਂ ਤੇ ਸ਼ਰਨ ਮੰਗਣ ਵਾਲਿਆਂ ਲਈ ਸਭ ਤੋਂ ਵੱਧ ਮੁਸ਼ਕਲਾਂ ਪੈਦਾ ਹੋਣਗੀਆਂ। ਤਾਂ ਨਵੇਂ ਨਿਯਮ ਤਹਿਤ ਹੁਣ ਹਰ ਨਵਾਂ ਕਾਰਡ ਜਾਰੀ ਕਰਨ ਤੋਂ ਪਹਿਲਾਂ ਸੁਰੱਖਿਆ ਜਾਂਚ ਕੀਤੀ ਜਾਵੇਗੀ। ਤਾਂ ਕਿਹਾ ਜਾ ਰਿਹਾ ਹੈ ਕਿ ਇਹ ਭਾਰਤੀਆਂ ਨੂੰ ਸਭ ਤੋਂ ਵੱਧ ਪ੍ਰਭਾਵਿਤ ਕਰੇਗਾ, ਕਿਉਂਕਿ ਐਚ ਵਨ ਬੀ ਵੀਜ਼ਾ ਧਾਰਕਾਂ ਦੇ ਵਿੱਚੋਂ ਇਕਹੱਤਰ ਪ੍ਰਤੀਸ਼ਤ ਭਾਰਤੀ ਨੇ। ਭਾਰਤ ਵਿੱਚ ਸੰਯੁਕਤ ਰਾਜ ਅਮਰੀਕਾ ਵਿੱਚ ਵਿਦੇਸ਼ੀ ਵਿਦਿਆਰਥੀਆਂ ਦੀ ਸਭ ਤੋਂ ਵੱਡੀ ਗਿਣਤੀ ਵੀ ਹੈ। ਤਾਂ ਐਚ ਫੋਰ ਵੀਜ਼ਾ ਤੇ ਆਉਣ ਵਾਲੇ ਜ਼ਿਆਦਾਤਰ ਲੋਕ ਐਚ ਵਨ ਬੀ ਕਰਮਚਾਰੀਆਂ ਦੇ ਜੀਵਨ ਸਾਥੀ ਨੇ, ਉਹ ਉਹਨਾਂ ਦੇ ਪਰਿਵਾਰਾਂ ਨੂੰ ਵਿੱਤੀ ਸਹਾਇਤਾ ਪ੍ਰਦਾਨ ਕਰਦੇ ਨੇ। ਤਾਂ ਹੁਣ ਉਹਨਾਂ ਦੀਆਂ ਨੌਕਰੀਆਂ ਵੀ ਖਤਰੇ ਵਿੱਚ ਨੇ। ਲੋਕਾਂ ਨੂੰ ਸਲਾਹ ਦਿੱਤੀ ਗਈ ਹੈ ਕਿ ਉਹ ਆਪਣੇ ਕਾਰਡ ਦੀ ਮਿਆਦ ਪੁੱਗਣ ਤੋਂ ਇੱਕ ਸੌ ਅੱਸੀ ਦਿਨ ਪਹਿਲਾਂ ਇੱਕ ਨਵੀਂ ਅਰਜ਼ੀ ਜਮ੍ਹਾਂ ਕਰਵਾਉਣ। ਤਾਂ ਉਹ ਜਿੰਨੀ ਦੇਰ ਕਰਨਗੇ, ਉਨਾ ਹੀ ਕੰਮ ਦੇ ਵਿੱਚ ਵਿਘਨ ਪਵੇਗਾ। ਪਹਿਲਾਂ ਜੇਕਰ ਇੱਕ ਨਵੀਂ ਅਰਜ਼ੀ ਸਮੇਂ ਸਿਰ ਜਮ੍ਹਾਂ ਕਰਵਾਈ ਜਾਂਦੀ ਸੀ, ਤਾਂ ਪੁਰਾਣਾ ਰਿਕਾਰਡ ਇਸ ਦੀ ਮਿਆਦ ਪੁੱਗਣ ਤੋਂ ਬਾਅਦ ਵੀ ਵੈਧ ਰੱਖਦਾ ਸੀ, ਪਰ ਇਹ ਸਹੂਲਤ ਹੁਣ ਬੰਦ ਕਰ ਦਿੱਤੀ ਹੈ। ਇਸ ਬਾਰੇ ਅਮਰੀਕਾ ਸਰਕਾਰ ਦਾ ਕਹਿਣਾ ਹੈ ਕਿ ਸੰਯੁਕਤ ਰਾਜ ਵਿੱਚ ਕੰਮ ਕਰਨਾ ਇੱਕ ਅਧਿਕਾਰ ਨਹੀਂ, ਸਗੋਂ ਇੱਕ ਵਿਸ਼ੇਸ਼ ਅਧਿਕਾਰ ਹੈ। ਤਾਂ ਇਸ ਬਦਲਾਅ ਦਾ ਭਾਰਤੀ ਕਾਮਿਆਂ ਤੇ ਸਭ ਤੋਂ ਵੱਧ ਪ੍ਰਭਾਵ ਪਵੇਗਾ, ਕਿਉਂਕਿ ਐਚ ਵਨ ਬੀ ਵੀਜ਼ਾ ਧਾਰਕਾਂ ਤੇ ਅੰਤਰਰਾਸ਼ਟਰੀ ਵਿਦਿਆਰਥੀਆਂ ਦਾ ਸਭ ਤੋਂ ਵੱਡਾ ਅਨੁਪਾਤ ਹੀ ਭਾਰਤੀ ਨੇ। ਟਰੰਪ ਦੇ ਵੱਲੋਂ ਇੱਕ ਹੋਰ ਵੱਡਾ ਝਟਕਾ ਦਿੱਤਾ ਗਿਆ। ਰਾਤੋਂ ਰਾਤ ਨਿਯਮਾਂ ਦੇ ਵਿੱਚ ਵੱਡਾ ਬਦਲਾਅ ਕੀਤਾ ਗਿਆ, ਤਾਂ ਹੁਣ ਇਸ ਦਾ ਅਸਰ ਭਾਰਤੀਆਂ ਦੇ ਉੱਤੇ ਵੀ ਹੋਵੇਗਾ। ਜੀ ਹਾਂ, ਹੁਣ ਨਿਯਮ ਜਿਹੜੇ ਆ ਬਦਲ ਦਿੱਤੇ ਨੇ। ਦਰਅਸਲ ਪ੍ਰਵਾਸੀ ਵਰਕਰ, ਉਹਨਾਂ ਦੇ ਵਰਕ ਪਰਮਿਟ ਐਕਸਟੈਂਸ਼ਨ ਆਟੋਮੈਟਿਕ ਨਹੀਂ ਹੋਵੇਗੀ। ਜੀ ਹਾਂ, ਟਰੰਪ ਨੇ ਰਾਤੋਂ ਰਾਤ ਪ੍ਰਵਾਸੀ ਵਰਕਰਾਂ ਸੰਬੰਧੀ ਨਿਯਮਾਂ ਦੇ ਵਿੱਚ ਬਦਲਾਅ ਕੀਤਾ ਹੈ, ਤਾਂ ਇਸ ਦਾ ਸਿੱਧਾ ਅਸਰ ਅਮਰੀਕਾ ਦੇ ਵਿੱਚ ਰਹਿਣ ਵਾਲੇ ਤੇ ਕੰਮ ਕਰਨ ਵਾਲੇ ਪ੍ਰਵਾਸੀ ਕਾਮਿਆਂ ਦੇ ਉੱਤੇ ਹੋਵੇਗਾ। ਤਾਂ ਇਸ ਆਦੇਸ਼ ਦੇ ਤਹਿਤ ਅਜਿਹੇ ਪ੍ਰਵਾਸੀਆਂ ਨੂੰ ਹੁਣ ਆਟੋਮੈਟਿਕ ਕੰਮ ਕਰਨ ਦਾ ਅਧਿਕਾਰ ਨਹੀਂ ਮਿਲੇਗਾ। ਇਸ ਦਾ ਮਤਲਬ ਹੈ ਕਿ ਵਿਦੇਸ਼ੀ ਕਾਮਿਆਂ ਨੂੰ ਹੁਣ ਆਪਣੇ ਰੋਜ਼ਗਾਰ ਕਾਰਡਾਂ ਦੇ ਵਿੱਚ ਆਟੋਮੈਟਿਕ ਐਕਸਟੈਂਸ਼ਨ ਨਹੀਂ ਮਿਲੇਗੀ। ਤਾਂ ਇਸ ਨਾਲ H one B visa ਰੱਖਣ ਵਾਲੇ ਜੀਵਨ ਸਾਥੀ, ਆਪਣੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਅਮਰੀਕਾ ਵਿੱਚ ਕੰਮ ਕਰਨ ਵਾਲੇ ਵਿਦਿਆਰਥੀਆਂ ਤੇ ਸ਼ਰਨ ਮੰਗਣ ਵਾਲਿਆਂ ਲਈ ਸਭ ਤੋਂ ਵੱਧ ਮੁਸ਼ਕਲਾਂ ਪੈਦਾ ਹੋਣਗੀਆਂ। ਤਾਂ ਨਵੇਂ ਨਿਯਮ ਤਹਿਤ ਹੁਣ ਹਰ ਨਵਾਂ ਕਾਰਡ ਜਾਰੀ ਕਰਨ ਤੋਂ ਪਹਿਲਾਂ ਸੁਰੱਖਿਆ ਜਾਂਚ ਕੀਤੀ ਜਾਵੇਗੀ। ਤਾਂ ਕਿਹਾ ਜਾ ਰਿਹਾ ਹੈ ਕਿ ਇਹ ਭਾਰਤੀਆਂ ਨੂੰ ਸਭ ਤੋਂ ਵੱਧ ਪ੍ਰਭਾਵਿਤ ਕਰੇਗਾ, ਕਿਉਂਕਿ H one B visa ਧਾਰਕਾਂ ਦੇ ਵਿੱਚੋਂ ਇਕਹੱਤਰ ਪ੍ਰਤੀਸ਼ਤ ਭਾਰਤੀ ਨੇ। ਭਾਰਤ ਵਿੱਚ ਸੰਯੁਕਤ ਰਾਜ ਅਮਰੀਕਾ ਵਿੱਚ ਵਿਦੇਸ਼ੀ ਵਿਦਿਆਰਥੀਆਂ ਦੀ ਸਭ ਤੋਂ ਵੱਡੀ ਗਿਣਤੀ ਵੀ ਹੈ। ਤਾਂ H four visa ਤੇ ਆਉਣ ਵਾਲੇ ਜ਼ਿਆਦਾਤਰ ਲੋਕ H one B ਕਰਮਚਾਰੀਆਂ ਦੇ ਜੀਵਨ ਸਾਥੀ ਨੇ। ਉਹ ਉਹਨਾਂ ਦੇ ਪਰਿਵਾਰਾਂ ਨੂੰ ਵਿੱਤੀ ਸਹਾਇਤਾ ਪ੍ਰਦਾਨ ਕਰਦੇ ਨੇ। ਤਾਂ ਹੁਣ ਉਹਨਾਂ ਦੀਆਂ ਨੌਕਰੀਆਂ ਵੀ ਖਤਰੇ ਵਿੱਚ ਨੇ। ਲੋਕਾਂ ਨੂੰ ਸਲਾਹ ਦਿੱਤੀ ਗਈ ਹੈ ਕਿ ਉਹ ਆਪਣੇ ਕਾਰਡ ਦੀ ਮਿਆਦ ਪੁੱਗਣ ਤੋਂ ਇੱਕ ਸੌ ਅੱਸੀ ਦਿਨ ਪਹਿਲਾਂ ਇੱਕ ਨਵੀਂ ਅਰਜ਼ੀ ਜਮ੍ਹਾਂ ਕਰਵਾਉਣ। ਤਾਂ ਉਹ ਜਿੰਨੀ ਦੇਰ ਕਰਨਗੇ, ਉਨਾ ਹੀ ਕੰਮ ਦੇ ਵਿੱਚ ਵਿਘਨ ਪਵੇਗਾ। ਪਹਿਲਾਂ ਜੇਕਰ ਇੱਕ ਨਵੀਂ ਅਰਜ਼ੀ ਸਮੇਂ ਸਿਰ ਜਮ੍ਹਾਂ ਕਰਵਾਈ ਜਾਂਦੀ ਸੀ, ਤਾਂ ਪੁਰਾਣਾ ਰਿਕਾਰਡ ਇਸ ਦੀ ਮਿਆਦ ਪੁੱਗਣ ਤੋਂ ਬਾਅਦ ਵੀ ਵੈਧ ਰੱਖਦਾ ਸੀ, ਪਰ ਇਹ ਸਹੂਲਤ ਹੁਣ ਬੰਦ ਕਰ ਦਿੱਤੀ ਹੈ। ਇਸ ਬਾਰੇ ਅਮਰੀਕਾ ਸਰਕਾਰ ਦਾ ਕਹਿਣਾ ਹੈ ਕਿ ਸੰਯੁਕਤ ਰਾਜ ਵਿੱਚ ਕੰਮ ਕਰਨਾ ਇੱਕ ਅਧਿਕਾਰ ਨਹੀਂ, ਸਗੋਂ ਇੱਕ ਵਿਸ਼ੇਸ਼ ਅਧਿਕਾਰ ਹੈ। ਤਾਂ ਇਸ ਬਦਲਾਅ ਦਾ ਭਾਰਤੀ ਕਾਮਿਆਂ ਤੇ ਸਭ ਤੋਂ ਵੱਧ ਪ੍ਰਭਾਵ ਪਵੇਗਾ, ਕਿਉਂਕਿ H one B visa ਧਾਰਕਾਂ ਤੇ ਅੰਤਰਰਾਸ਼ਟਰੀ ਵਿਦਿਆਰਥੀਆਂ ਦਾ ਸਭ ਤੋਂ ਵੱਡਾ ਅਨੁਪਾਤ ਹੀ ਭਾਰਤੀ ਨੇ।